ਕੀ ਕਹਿੰਦੇ ਹੋ ਬਾਈ?
ਅਸੀਂ ਕਹਿੰਦੇ ਹਾਂ ਜੀ ਕਿ ਸੰਗਰੂਰ ਤੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਕਾਮਯਾਬ ਕਰੋ, ਜਿਨ੍ਹਾਂ ਨੇ ਪੰਜਾਬ ਦੀ ਨੌਜਵਾਨੀ ਦੀ ਗੱਲ ਕੀਤੀ ਹੈ, ਪੰਜਾਬ ਦੇ ਕਿਸਾਨਾਂ ਦੀ ਗੱਲ ਕੀਤੀ ਹੈ, ਜਿਨ੍ਹਾਂ ਨੇ 1984 ਦੇ ਵਿੱਚ ਆਪਣਾ ਡੀਆਈ ਦਾ ਅਹੁਦਾ ਛੱਡ ਦਿੱਤਾ। ਕਾਹਦੇ ਲਈ? ਪੰਜਾਬ ਦੇ ਲੋਕਾਂ
ਰੋਡ ਸ਼ੋਅ ਕਾਂਗਰਸ ਦਾ ਵੀ ਬਹੁਤ ਤਕੜਾ ਨਿਕਲਿਆ ਹੁਣ।
ਨਹੀਂ, ਤਕੜਾ ਕਾਂਗਰਸ ਦਾ ਨਿਕਲਿਆ ਹੋਣਾ, ਕੋਈ ਸ਼ੱਕ ਨਹੀਂ, ਪਰ ਇਹ ਵੀ ਬਹੁਤ ਵੱਡਾ ਹੈ, ਕਿਉਂਕਿ ਇਹਦੇ ਵਿੱਚ ਸੱਚੇ ਸੁੱਚੇ ਕਿਰਦਾਰ ਵਾਲੇ ਲੋਕ ਨੇ। ਦੇਖੋ ਨੌਜਵਾਨਾਂ ਦਾ ਮਾਰਦਾ ਇਕੱਠ, ਮੈਂ ਪਿੱਛੇ ਤੱਕ ਦੇਖੋ, ਹਜ਼ਾਰਾਂ ਦੀ ਗਿਣਤੀ 'ਚ ਗੱਡੀਆਂ, ਮੋਟਰਸਾਈਕਲ ਤੇ ਟਰੈਕਟਰ ਨੇ।
ਬਿਲਕੁਲ। ਸੋ ਲੋਕ ਆਪ ਆਪ ਆਏ ਹੋ ਇੱਥੇ ਆਪਣੇ ਮੁਹਾਰੇ?
ਅਸੀਂ ਆਪ ਆਏ ਹਾਂ ਜੀ, ਸਾਨੂੰ ਕੋਈ ਲਾਲਚ ਨਹੀਂ ਦਾਰੂ ਦਾ, ਕੋਈ ਭੁੱਕੀ ਦਾ ਲਾਲਚ ਨਹੀਂ ਸਾਨੂੰ, ਦਾਰੂ ਭੁੱਕੀ ਦਾ ਕੋਈ ਲਾਲਚ ਨਹੀਂ, ਪੈਸੇ ਦਾ। ਪੱਲਿਓ ਤੇਲ ਫੂਕ ਰਹੇ ਹਾਂ, ਘਰੋਂ ਸਾਧਨ ਲੈ ਕੇ ਆਏ ਹਾਂ। ਕਾਹਦੇ ਲਈ? ਕਿ ਸਰਦਾਰ ਮਾਨ, ਸਿਮਰਨਜੀਤ ਸਿੰਘ ਮਾਨ ਇੱਕੋ ਹੀ ਇੱਕ ਨੇਤਾ ਹੈ ਜਿਹੜਾ ਪੰਜਾਬ ਦੇ ਹਰ ਵਰਗ ਦੀ ਗੱਲ ਕਰਦਾ ਹੈ। ਇਹ ਖੈਰੇ ਵਰਗੇ, ਇਹ ਭਗਵੰਤ ਮਾਨ ਵਰਗੇ, ਮੀਤ ਹੇਅਰ ਵਰਗੇ, ਇਹ ਆ ਗਏ ਪਹਿਲਾਂ ਬਦਲਾਵ ਦੇ ਨਾਂ ਤੇ।